ਮੈਂ sarwansinghpandher ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ। ਸਾਡੀ ਆਪਣੇ ਫੋਰਮ ਦੀ ਕੇਐਮਐਮ ਦੀ ਮੀਟਿੰਗ ਚੱਲ ਰਹੀ ਆ। ਸਾਰੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਇੱਥੇ ਪਹੁੰਚੇ ਹੋਏ ਆ। ਜਿਹੜੀ ਕੱਲ ਕੇਂਦਰ ਨਾਲ ਮੀਟਿੰਗ ਹੋਣੀ ਆ, ਉਹਦਾ ਟਾਈਮ ਚੇਂਜ ਹੋਇਆ ਹੈਗਾ ਵਾ। ਜਿਹੜਾ ਕੇਂਦਰ ਦੀ ਚਿੱਠੀ ਆਈ, ਉਹਦੇ ਵਿੱਚ ਕੱਲ ਗਿਆਰਾਂ ਵਜੇ ਚੰਡੀਗੜ੍ਹ, ਜਿਹੜੇ ਪਹਿਲੇ ਗਾਂਧੀ ਇੰਸਟੀਟਿਊਸ਼ਨ 'ਚ ਮੀਟਿੰਗ ਹੁੰਦੀ, ਉੱਥੇ ਹੀ ਹੋਊਗੀ, ਉੱਥੇ ਮੀਟਿੰਗ ਕਰਾਂਗੇ। ਤੋ ਸਾਡਾ ਜਿਹੜਾ ਡੈਪੂਟੇਸ਼ਨ ਆ, ਉਹ ਪਹਿਲੋਂ ਉੱਥੇ ਪਹੁੰਚ ਜੂਗਾ। ਤੋ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਕੇਂਦਰ ਨਾਲ ਮੀਟਿੰਗ ਹੋਣੀ ਆ, ਉਹ ਕੱਲ ਗਿਆਰਾਂ ਵਜੇ ਹੋਊਗੀ। ਤੋ ਅਸੀਂ ਲਗਭਗ ਅੱਠ ਨੌਂ ਦੇ ਵਿੱਚ ਵਿੱਚ ਆਪਣੀ ਉੱਥੇ ਚੰਡੀਗੜ੍ਹ ਪਹੁੰਚਾਂਗੇ। ਇਹ ਜਾਣਕਾਰੀ ਪ੍ਰੈਸ ਨੂੰ ਦੇਣੀ ਸੀ। ਔਰ ਦੂਸਰਾ, ਅਸੀਂ ਇਹ ਆਸ ਨਾਲ, ਇਸ ਪੋਜ਼ਿਟਿਵ ਮਾਈਂਡ ਨਾਲ ਜਾ ਰਹੇ ਹਾਂ ਵੀ ਕੇਂਦਰ ਇੰਨਾ ਜਿਹੜਾ ਲੰਮਾ ਮੋਰਚਾ ਚੱਲ ਗਿਆ, ਲਗਭਗ ਤਿੰਨ ਸੌ ਅਠਾਨਵੇਂ ਦਿਨ ਹੋ ਗਏ ਆ, ਇਹਨੂੰ ਨਿਬੇੜਨ ਵਾਸਤੇ ਸਾਡੀਆਂ ਮੰਗਾਂ ਦਾ ਹੱਲ ਕੱਢੂਗਾ, ਤਾਂ ਜੋ ਸਾਨੂੰ ਕੋਈ ਸੜਕਾਂ ਤੇ ਬਹਿਣਾ, ਮੋਰਚੇ ਲਾਉਣਾ ਅਣਖ ਦਾ ਸਵਾਲ ਨਹੀਂ ਹੈ, ਜ਼ਰੂਰਤ ਜ਼ਰੂਰ ਹੈਗੀ ਹੈ। ਇਸ ਕਰਕੇ ਅਸੀਂ ਚਾਹਾਂਗੇ ਕੱਲ੍ਹ ਵਾਲੀ ਮੀਟਿੰਗ ਵਿੱਚ ਕੋਈ ਹੱਲ ਨਿਕਲ ਕੇ ਸਾਰਿਆਂ ਦੇ ਸਾਹਮਣੇ ਆਵੇ। ਧੰਨਵਾਦ। ਮੈਂ sarwansinghpandher ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ। ਸਾਡੀ ਆਪਣੇ ਫੋਰਮ ਦੀ ਕੇਐਮਐਮ ਦੀ ਮੀਟਿੰਗ ਚੱਲ ਰਹੀ ਆ। ਸਾਰੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਇੱਥੇ ਪਹੁੰਚੇ ਹੋਏ ਆ। ਜਿਹੜੀ ਕੱਲ ਕੇਂਦਰ ਨਾਲ ਮੀਟਿੰਗ ਹੋਣੀ ਆ, ਉਹਦਾ ਟਾਈਮ ਚੇਂਜ ਹੋਇਆ ਹੈਗਾ ਵਾ। ਜਿਹੜਾ ਕੇਂਦਰ ਦੀ ਚਿੱਠੀ ਆਈ, ਉਹਦੇ ਵਿੱਚ ਕੱਲ ਗਿਆਰਾਂ ਵਜੇ ਚੰਡੀਗੜ੍ਹ, ਜਿਹੜੇ ਪਹਿਲੇ ਗਾਂਧੀ ਇੰਸਟੀਟਿਊਸ਼ਨ 'ਚ ਮੀਟਿੰਗ ਹੁੰਦੀ, ਉੱਥੇ ਹੀ ਹੋਊਗੀ, ਉੱਥੇ ਮੀਟਿੰਗ ਕਰਾਂਗੇ। ਤੋ ਸਾਡਾ ਜਿਹੜਾ ਡੈਪੂਟੇਸ਼ਨ ਆ, ਉਹ ਪਹਿਲੋਂ ਉੱਥੇ ਪਹੁੰਚ ਜੂਗਾ। ਤੋ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਕੇਂਦਰ ਨਾਲ ਮੀਟਿੰਗ ਹੋਣੀ ਆ, ਉਹ ਕੱਲ ਗਿਆਰਾਂ ਵਜੇ ਹੋਊਗੀ। ਤੋ ਅਸੀਂ ਲਗਭਗ ਅੱਠ ਨੌਂ ਦੇ ਵਿੱਚ ਵਿੱਚ ਆਪਣੀ ਉੱਥੇ ਚੰਡੀਗੜ੍ਹ ਪਹੁੰਚਾਂਗੇ। ਇਹ ਜਾਣਕਾਰੀ ਪ੍ਰੈਸ ਨੂੰ ਦੇਣੀ ਸੀ। ਔਰ ਦੂਸਰਾ, ਅਸੀਂ ਇਹ ਆਸ ਨਾਲ, ਇਸ ਪੋਜ਼ਿਟਿਵ ਮਾਈਂਡ ਨਾਲ ਜਾ ਰਹੇ ਹਾਂ ਵੀ ਕੇਂਦਰ ਇੰਨਾ ਜਿਹੜਾ ਲੰਮਾ ਮੋਰਚਾ ਚੱਲ ਗਿਆ, ਲਗਭਗ ਤਿੰਨ ਸੌ ਅਠਾਨਵੇਂ ਦਿਨ ਹੋ ਗਏ ਆ, ਇਹਨੂੰ ਨਿਬੇੜਨ ਵਾਸਤੇ ਸਾਡੀਆਂ ਮੰਗਾਂ ਦਾ ਹੱਲ ਕੱਢੂਗਾ, ਤਾਂ ਜੋ ਸਾਨੂੰ ਕੋਈ ਸੜਕਾਂ ਤੇ ਬਹਿਣਾ, ਮੋਰਚੇ ਲਾਉਣਾ ਅਣਖ ਦਾ ਸਵਾਲ ਨਹੀਂ ਹੈ, ਜ਼ਰੂਰਤ ਜ਼ਰੂਰ ਹੈਗੀ ਹੈ। ਇਸ ਕਰਕੇ ਅਸੀਂ ਚਾਹਾਂਗੇ ਕੱਲ੍ਹ ਵਾਲੀ ਮੀਟਿੰਗ ਵਿੱਚ ਕੋਈ ਹੱਲ ਨਿਕਲ ਕੇ ਸਾਰਿਆਂ ਦੇ ਸਾਹਮਣੇ ਆਵੇ। ਧੰਨਵਾਦ।